Sankat mochan channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਅੱਜ ਨਵਾਂ ਸ਼ਬਦ Sankat mochan ਦੇ ਵਿੱਚੋਂ ਲੈ ਕੇ ਆਪਾਂ ਹਾਜ਼ਰੀਆਂ ਲਵਾਵਾਂਗੇ ਸਾਰੇ ਜਣੇ। ਤੇ ਇਹ ਸ਼ਬਦ ਦਾ ਜਾਪ ਕਿਸ ਤਰ੍ਹਾਂ ਕਰਨਾ ਹੈ, ਕਦੋਂ ਕਰਨਾ ਹੈ, ਕਿਹੜੀ ਵਿਧੀ ਨਾਲ ਕਰਨਾ ਹੈ, ਸਾਰਾ ਆਪਾਂ ਇਸ ਵੀਡੀਓ ਦੇ ਵਿੱਚ ਸਮਝਾਂਗੇ, ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਗੁਰੂ ਸਾਹਿਬ ਕਿਰਪਾ ਕਰਨ, ਆਪ ਹੀ ਸਹਾਈ ਹੋਣ ਔਰ ਸਾਰੇ ਜਾਣੇ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸਾਰੀ ਸੰਗਤ ਦਾ ਧੰਨਵਾਦ ਹੈ, ਸਾਰੀ ਸੰਗਤ ਦਾ ਸਵਾਗਤ ਵੀ ਹੈ। ਔਰ ਪਹਿਲਾਂ ਤੇ ਹਾਜ਼ਰੀਆਂ ਲਵਾਈਏ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿੱਚੋਂ ਇਹ ਜਿਹੜਾ ਸ਼ਬਦ ਹੈ ਆਪਾਂ ਸਾਂਝਾ ਕਰਨਾ ਹੈ, ਇਹ ਦੋ ਸੌ ਅੰਗ ਤੇ ਸੁਭਾਏਮਾਨ ਹੈ। ਗੌੜੀ ਰਾਗ ਦਾ ਇਹ ਸ਼ਬਦ ਹੈ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮੁਖੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ, ਜਿਸ ਸ਼ਬਦ ਦੀ ਆਪਾਂ ਹਾਜ਼ਰੀ ਲਗਾਵਾਂਗੇ, ਪੜ੍ਹਾਂਗੇ। ਸੋ ਸਾਧ ਸੰਗਤ, ਇਹ ਸ਼ਬਦ ਤਾਪ ਸੰਤਾਪ ਦੂਰ ਹੋਣ ਵਾਸਤੇ ਜਪਿਆ ਜਾਂਦਾ ਹੈ, ਪੜ੍ਹਿਆ ਜਾਂਦਾ ਹੈ। ਸਾਧ ਸੰਗਤ, ਇਹਦੇ ਨਾਲ ਸਾਰੇ ਦੁੱਖ ਦੇ ਤਾਪ ਸੰਤਾਪ ਜਿਹੜੇ ਨੇ ਉਹ ਦੂਰ ਹੋ ਜਾਂਦੇ ਨੇ। ਆਦਿ ਵਿਆਧੀ ਉਪਾਧੀ ਜਿਹੜੇ ਤਾਪ ਨੇ ਇਹ ਸਾਰੇ ਹੀ ਦੂਰ ਹੋ ਜਾਂਦੇ ਨੇ ਤੇ ਬੰਦੇ ਦਾ ਮਨ ਇੱਕਦਮ ਸ਼ਾਂਤ ਹੋ ਜਾਂਦਾ ਹੈ, ਸਰੀਰ ਰੋਗਾਂ ਤੋਂ ਰਹਿਤ ਹੋ ਜਾਂਦਾ ਹੈ, ਨਿਰੋਗ ਹੋ ਜਾਂਦਾ ਹੈ। ਪਿਆਰਿਓ, ਆਪਾਂ ਇਹ ਸ਼ਬਦ ਦਾ ਜਾਪ ਕਰਨਾ ਹੈ ਤੇ ਸਾਧ ਸੰਗਤ ਕਿਸ ਤਰ੍ਹਾਂ ਕਰਨਾ ਹੈ ਇਹ ਆਪਾਂ ਜ਼ਰੂਰ ਸਮਝਾਂਗੇ। ਗੁਰੂ ਕਿਰਪਾ ਸਦਕਾ ਕਿਹੜੀ ਵਿਧੀ ਨਾਲ ਕਰਨਾ ਹੈ ਇਹ ਵੀ ਆਪਾਂ ਦੱਸਾਂਗੇ। ਇਹ ਸ਼ਬਦ ਦਾ ਜਾਪ ਤੜਕੇ ਸੁਬਾਹ ਜਲਦੀ ਉੱਠ ਕੇ ਕਰਨਾ, ਇਸ਼ਨਾਨ ਕਰਕੇ ਸਵੱਛ ਵਸਤਰ ਪਹਿਨ ਕੇ ਕਰਨਾ ਹੈ ਤੇ ਚੌਂਕੜਾ ਮਾਰ ਕੇ ਕਰਨਾ ਹੈ ਤੇ ਆਪਾਂ ਉਸ ਤੋਂ ਪਹਿਲਾਂ ਕੁਛ ਵੀ ਛਕਣਾ ਛਕਾਉਣਾ ਨਹੀਂ ਹੈ। ਤੇ ਆਪਣੇ ਸਰੀਰ ਨੂੰ ਇਹ ਰਿਲੈਕਸ ਕਰਵਾਉਣਾ, ਇਹ ਫੀਲ ਕਰਵਾਉਣਾ ਕਿ ਤੈਨੂੰ ਕੋਈ ਰੋਗ ਨਹੀਂ ਹੋਇਆ, ਤੂੰ ਬਿਲਕੁਲ ਠੀਕ ਹੈ, ਤੂੰ ਨਿਰੋਗ ਹੈ। ਤੇ ਗੁਰੂ ਅੱਗੇ ਅਰਦਾਸ ਕਰਕੇ ਛੋਟੀ ਫੇਰ ਆਪਾਂ ਇਸ ਦਾ ਜਾਪ ਸ਼ੁਰੂ ਕਰਨਾ ਹੈ ਕਿ ਪਾਤਸ਼ਾਹ, ਮੈਂ ਜਾਪ ਕਰਨ ਲੱਗਿਆ ਤੇ ਮੇਰੇ ਤੇ ਰੱਖਿਆ ਕਰਿਓ, ਸਹਾਈ ਹੋਇਓ ਵਿੱਚ ਪਾਤਸ਼ਾਹ, ਤੇ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਅੜਚਣ ਜਿਹੜੀ ਹੈ ਉਹ ਮੈਨੂੰ ਨਾ ਆਵੇ, ਸਹਾਈ ਹੋਇਓ ਪਾਤਸ਼ਾਹ। ਔਰ ਇਸ ਸ਼ਬਦ ਦਾ ਜਾਪ ਕਰਕੇ ਗੁਰੂ ਅੱਗੇ ਫਿਰ ਅਰਦਾਸ ਕਰਨੀ ਹੈ। ਤੇ ਇਸ ਸ਼ਬਦ ਦਾ ਜਾਪ ਤਕਰੀਬਨ ਇਕਿਆਸੀ ਵਾਰ ਕਰਨਾ ਹੈ ਤੇ ਹਰ ਰੋਜ਼ ਕਰਨਾ ਹੈ ਔਰ ਇਕਿਆਸੀ ਹੀ ਦਿਨ ਕਰਨਾ ਹੈ। ਔਰ ਕਿਸੇ ਨੂੰ ਇਹਦੇ ਬਾਰੇ ਦੱਸਣਾ ਨਹੀਂ ਹੈ ਮੈਂ ਕੀ ਕਰਨਾ, ਕਿਹੜੇ ਸ਼ਬਦ ਦਾ ਜਾਪ ਕਰ ਰਿਹਾ, ਰੌਲਾ ਨਹੀਂ ਪਾਉਣਾ, ਚੁੱਪ ਚਪੀਤੇ ਕਰਨਾ, ਜਿੰਨਾ ਹੋ ਸਕੇ ਉਨਾ ਚੁੱਪ ਤਰੀਕੇ ਦੇ ਵਿੱਚ ਇਸ ਸ਼ਬਦ ਦਾ ਜਾਪ ਕਰੀਏ, ਜਿੰਨਾ ਹੋ ਸਕੇ ਚੁੱਪ ਰਹਿ ਕੇ, ਸ਼ਾਂਤ ਰਹਿ ਕੇ ਜਾਪ ਕਰਨਾ ਹੈ। ਆਪਾਂ ਬੇਨਤੀਆਂ ਕਰ ਲਈਏ। ਮੂਲ ਰੂਪ ਦੇ ਵਿੱਚ ਇਸ ਸ਼ਬਦ ਦਾ ਜਾਪ ਵੀ ਆਪਾਂ ਪੜਾਂਗੇ, ਕਰਾਂਗੇ। ਸੋ ਪਹਿਲਾਂ ਤੇ ਮਨੋਵਿਰਤੀਆਂ ਇਕਾਗਰਤ ਬਣਾਈਏ। ਵਾਹਿਗੁਰੂ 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 ਵਾਹਿਗੁਰੂ। ਆਓ ਆਪਾਂ ਮੂਲ ਰੂਪ ਦੇ ਵਿੱਚ ਸ਼ਬਦ ਪੜ੍ਹੀਏ। ਗੌੜੀ ਮਹੱਲਾ ਪੰਜਵਾ। ਸ਼ਾਂਤ ਭਈ ਗੁਰ ਗੋਬਿੰਦ ਪਾਈ, ਤਾਪ ਪਾਪ ਵਿਨਸੇ ਮੇਰੇ ਭਾਈ। ਰਹਾਉ। ਰਾਮ ਨਾਮ ਨਿਤ ਰਸਨ ਬਖਾਨ, ਬਿਨਸੇ ਰੋਗ ਭਏ ਕਲਿਆਣ। ਪਾਰ ਬ੍ਰਹਮ ਗੁਣ ਅਗਮ ਵਿਚਾਰ, ਸਾਧੂ ਸੰਗਮ ਹੈ ਨਿਸਤਾਰ। ਨਿਰਮਲ ਗੁਣ ਗਾਵਹੁ ਨਿਤ ਨੀਤ, ਗਈ ਵਿਆਦ ਉਬਰੇ ਜਨਮੀ ਮੀਤ। ਮਨ ਬਚ ਕਰਮ ਪ੍ਰਭ ਆਪਣਾ ਧਿਆਈ। ਨਾਨਕ ਦਾਸ ਤੇਰੀ ਸ਼ਰਣਾਈ। ਮਨ ਬਚ ਕਰਮ ਪ੍ਰਭ ਆਪਣਾ ਧਿਆਈ। ਨਾਨਕ ਦਾਸ ਤੇਰੀ ਸ਼ਰਣਾਈ। ਸਾਧ ਸੰਗਤ, ਇਹ ਸ਼ਬਦ ਹੈ ਪੂਰਾ ਗੌੜੀ ਰਾਗ ਦਾ, ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਬਦ ਹੈ। ਇਹ ਸ਼ਬਦ ਦਾ ਜਾਪ ਕਰਨਾ ਕਿਹੜੀ ਵਿਧੀ ਨਾਲ ਕਰਨਾ ਉਹ ਆਪਾਂ ਸਮਝ ਹੀ ਚੁੱਕੇ ਹਾਂ। ਗੁਰੂ ਦੀ ਕਿਰਪਾ, ਗੁਰੂ ਦੀ ਰਹਿਮਤ ਦੇ ਦੁਆਰਾ ਇਹ ਸ਼ਬਦ ਦਾ ਨਿਰੰਤਰ ਜਾਪ ਕਰਨਾ, ਸਾਰੇ ਸਰੀਰ ਦੇ ਰੋਗ ਸੰਤਾਪ ਦੂਰ ਹੋ ਜਾਣਗੇ। ਗੁਰੂ ਸਾਹਿਬ ਦੀ ਕਿਰਪਾ ਰਹਿਮਤ ਦੇ ਦੁਆਰਾ ਇਹ ਸ਼ਬਦ ਦਾ ਜਾਪ ਨਿਰੰਤਰ ਕਰਦੇ ਰਹਿਣਾ। ਜਿਸ ਦਿਨ ਤੁਹਾਡਾ ਸਮਾਂ ਪੂਰਾ ਹੋ ਜਾਏ, ਟਾਈਮ ਜੋ ਤੁਹਾਨੂੰ ਦੱਸਿਆ ਗਿਆ, ਉਸ ਦਿਨ ਅਰਦਾਸ ਬੇਨਤੀ ਕਰਨੀ ਹੈ ਤੇ ਗੁਰੂ ਅੱਗੇ ਇਹ ਕਹਿਣਾ, ਬੇਨਤੀ ਕਰਨੀ, ਪਾਤਸ਼ਾਹ ਕਿਰਪਾ ਕਰਿਓ, ਇਹ ਪੜ੍ਹੇ ਸ਼ਬਦ ਦਾ ਭਾਵ ਮੇਰੇ ਹਿਰਦੇ ਤੇ ਵਸਾਇਓ, ਮੈਨੂੰ ਭਾਵ ਅਰਥ ਸਮਝਣ ਦੀ ਵੀ ਬੁੱਧੀ ਪ੍ਰਦਾਨ ਕਰਿਆ ਜੇ। ਸੋ ਇੱਦਾਂ ਹਾਜ਼ਰੀ ਲਗਵਾਉਣੀ ਹੈ। ਦਿਓ ਇਜਾਜ਼ਤ, ਨਵੇਂ ਸ਼ਬਦ ਦੇ ਨਾਲ ਆਪਾਂ ਫੇਰ ਹਾਜ਼ਰੀਆਂ ਲਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।